ਚੰਡੀਗੜ੍ਹ ਸਥਿਤ ਗਵਰਨਰ ਹਾਊਸ ਦੇ ਵਿੱਚ punjab kesari Jagbani ਤੇ ਹਿੰਦ ਸਮਾਚਾਰ ਗਰੁੱਪ ਦੇ ਚੇਅਰਮੈਨ padam shree ਵਿਜੇ ਕੁਮਾਰ ਚੋਪੜਾ ਵੱਲੋਂ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਇਸ ਦੌਰਾਨ ਰਾਜਪਾਲ ਅਤੇ padam shree ਵਿਜੇ ਕੁਮਾਰ ਚੋਪੜਾ ਜੀ ਵੱਲੋਂ ਸਰਹੱਦੀ ਖੇਤਰਾਂ ਦੇ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਰਾਹਤ ਸਮੱਗਰੀ ਦੇ ਟਰੱਕਾਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਦੀ ਸਮੁੱਚੀ ਟੀਮ ਵੀ ਮੌਜੂਦ ਰਹੀ।
ਹਾਂ, ਗੱਲ ਹੈ ਜੀ ਕਿ ਗਵਰਨਰ ਸਾਹਿਬ ਨੂੰ ਤ- ਤਕਲੀਫ ਦਿੱਤੀ ਹੈ ਕਿ ਉਹਨਾਂ ਨੇ ਅੱਜ ਦੋ ਟਰੱਕ ਇੱਥੋਂ ਜਿਹੜੇ ਨੇ ਰਵਾਨਾ ਕੀਤੇ ਨੇ। ਇਹ ਉਹ ਹੈਗਾ ਰਿਲੀਫ ਦਾ ਕੰਮ ਜਿਹੜਾ jammu kashmir ਦੇ ਲੋਕਾਂ ਲਈ, ਉਹਨਾਂ ਲੋਕਾਂ ਦੀ ਜਿਹੜੇ ਬਹੁਤ ਦਿੱਕਤ 'ਚ ਰਹਿ ਕੇ ਵੀ ਦੇਸ਼ ਭਗਤੀ ਦੇ ਅ, ਨਾਲ ਜੁੜ ਕੇ ਉੱਥੋਂ ਡਰ ਕੇ ਦੌੜਦੇ ਨਹੀਂ, ਬਲਕਿ ਛਾਤੀ ਠੋਕ ਕੇ ਪਾਕਿਸਤਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੰਮ ਕਰਦੇ ਨੇ, ਗੱਲ ਕਰਦੇ ਨੇ, ਉਹਨਾਂ ਨੂੰ ਇਹ ਰਿਲੀਫ ਭੇਜੀ ਜਾਂਦੀ ਹੈ। ਉਹਦੇ ਉਪਲਕਸ਼ 'ਚ ਹੀ ਅੱਜ ਦੋ ਟਰੱਕ ਜਿਹੜੇ ਨੇ ਇੱਥੋਂ ਰਵਾਨਾ ਕੀਤੇ ਗਏ, ਜਿਹੜੇ ਰਾਸ਼ਟਰੀ ਪੰਜਾਬੀ ਮਹਾਸਭਾ ਦੇ ਪੰਜਾਬ ਯੂਨਿਟ ਵੱਲੋਂ ਮਨਿੰਦਰ ਸਿੰਘ ਵੱਲਾਂ ਵੱਲੋਂ ਦਿੱਤੇ ਗਏ ਨੇ ਔਰ ਆਦਰਨੀय vijay chopra ਜੀ ਖੁਦ ਆਏ ਲੈਣ ਵਾਸਤੇ। ਗਵਰਨਰ ਸਾਹਿਬ ਨੇ ਇੱਥੋਂ ਫਲੈਗ ਆਫ ਕੀਤਾ ਹੈ ਔਰ ਅਸੀਂ ਸਮਝਦੇ ਹਾਂ ਕਿ ਇਹਦੇ ਨਾਲ ਲੋਕਾਂ ਨੂੰ ਪ੍ਰੇਰਨਾ ਮਿਲੇਗੀ ਔਰ ਹੋਰ ਲੋਕ ਵੀ ਜਿਹੜੇ ਨੇ ਉਹ ਇਸ ਅਭਿਆਨ ਨਾਲ ਜੁੜਨਗੇ ਔਰ ਉੱਥੋਂ ਦੀਆਂ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ ਉਹਨਾਂ ਨੂੰ ਜਾਣਨਗੇ ਤੇ ਅੱਗੋਂ ਵੀ ਇਸ ਗੱਲ ਦਾ ਵੀ ਧਿਆਨ ਰੱਖਣਗੇ ਕਿ ਜਿੱਥੇ ਵੀ ਕਿਸੇ ਲੋੜਵੰਦ ਦੀ, ਜ਼ਰੂਰਤ ਦੀ ਮੰਦ ਦੀ ਜਾਂ ਖਾਸ ਤੌਰ ਤੇ ਦੇਸ਼ ਭਗਤ ਦੀ ਅ, ਮਦਦ ਕਰਨ ਦੀ ਲੋੜ ਹੈ, ਉਹਨੂੰ ਜ਼ਰੂਰ ਕਰਨ।
ਇਸ ਦੌਰਾਨ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਯੂਨਿਟ ਦੇ ਪ੍ਰਧਾਨ ਮਨਿੰਦਰ ਸੇਖੋਂ ਨੇ ਕਿਹਾ ਕਿ ਉਹ padam shree vijay chopra ਜੀ ਵੱਲੋਂ ਕੀਤੇ ਜਾ ਰਹੇ ਨੇਕ ਕੰਮ ਦੀ ਰਾਹ ਤੇ ਚੱਲ ਰਹੇ ਨੇ ਤੇ ਉਹ ਆਪਣਾ ਦਸਵੰਧ ਕੱਢ ਕੇ ਸਰਹੱਦ ਤੇ ਤਾਇਨਾਤ ਫੌਜੀਆਂ ਦੀ ਮਦਦ ਕਰਨ ਵਾਲਿਆਂ ਦੀ ਮਦਦ ਕਰ ਰਹੇ ਨੇ ਤੇ ਸੇਖੋਂ ਵੱਲੋਂ ਸਰਹੱਦੀ ਲੋਕਾਂ ਦੇ ਲਈ ਦੋ ਟਰੱਕ ਰਜਾਈਆਂ ਦੇ ਦਿੱਤੇ ਗਏ।
ਸਾਡੇ ਵੱਲੋਂ, ਰਾਸ਼ਟਰੀ ਪੰਜਾਬੀ ਮਹਾਸਭਾ ਵੱਲੋਂ ਜੋ ਅੱਜ ਇਹ ਬਾਰਡਰ ਬੈਲਟ ਦੇ ਲਈ ਸਮੱਗਰੀ ਭੇਜੀ ਗਈ ਹੈ, ਰਾਹਤ ਕੋਸ਼ ਸਮੱਗਰੀ ਭੇਜੀ ਗਈ ਹੈ, ਇਹ ਅੱਜ ਅੱਠ ਸੌ ਬਿਆਲੀਵਾਂ ਟਰੱਕ ਜੋ ਹੈ ਭੇਜਿਆ ਗਿਆ ਹੈ, ਜੋ ਕਿ ਜਿਹਦੀ ਦੇਖ ਰੇਖ vijay chopra ਜੀ ਦੇ ਅੰਡਰ ਹੋ ਰਹੀ ਹੈ। ਮੇਰਾ ਇਸ ਦੇ ਨਾਲ ਜੁੜਨ ਦਾ ਕਾਰਨ ਇਹ ਸੀਗਾ ਕਿ ਜਿਸ ਤਰ੍ਹਾਂ ਅਸੀਂ ਦਸਵੰਧ ਕੱਢਦੇ ਹਾਂ, ਸਾਨੂੰ ਗੁਰਬਾਣੀ ਵਿੱਚ ਵੀ ਕਿਹਾ ਗਿਆ, ਸਾਨੂੰ ਸਿੱਖਿਆ ਵੀ ਦਿੱਤੀ ਗਈ ਹੈ। ਸੋ ਇਸ ਤੋਂ ਬਿਹਤਰ ਮੈਨੂੰ ਤਰੀਕਾ ਕੋਈ ਨਹੀਂ ਮਿਲਿਆ ਵੀ ਮਾਨਵਤਾ ਦੀ ਸੇਵਾ ਕੀਤੀ ਜਾਵੇ, ਖਾਸ ਕਰਕੇ ਦੇਸ਼ ਪ੍ਰੇਮੀ ਜਿਹੜੇ ਬਾਰਡਰ 'ਤੇ ਬੈਠੇ ਨੇ, ਫੌਜ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਡੇ ਦੇਸ਼ ਦੀ ਰਾਖੀ ਕਰ ਰਹੇ ਨੇ ਤੇ ਦੇਸ਼ ਭਗਤੀ ਦੀ ਭਾਵਨਾ ਉਹਨਾਂ 'ਚ ਬਣੀ ਰਹੇ। So it is very small, ਅਸੀਂ ਜਿਹੜਾ ਉਹਨਾਂ ਲਈ ਇਹ ਕਰ ਪਾ ਰਹੇ ਹਾਂ। ਇਸੇ ਮੁਹਿੰਮ ਨੂੰ ਇਸੇ ਤਰ੍ਹਾਂ, ਜਿਸ ਤਰ੍ਹਾਂ ਮਹਿਤਾ ਜੀ ਨੇ ਕਿਹਾ, ਅਸੀਂ ਜਾਰੀ ਰੱਖਾਂਗੇ। ਇਸ ਤੋਂ ਇਲਾਵਾ ਵੀ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਉਹਨਾਂ ਦੇ ਵਜ਼ੀਫੇ, ਰਾਮਨੌਮੀ ਦੇ ਉਤਸਵ ਤੇ ਜਿੰਨੇ ਵੀ ਹੋਰ ਸੋਸ਼ਲ ਕਾਰਜਕ੍ਰਮ ਹੈ, ਇਸੇ ਤਰ੍ਹਾਂ ਜਾਰੀ ਰੱਖੇ ਜਾਣਗੇ। padam shree vijay chopra ਜੀ ਦੇ ਆਸ਼ੀਰਵਾਦ ਨਾਲ ਤੇ ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਇਸ ਨੂੰ ਜਾਰੀ ਰੱਖਾਂਗੇ।
ਤੇ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਆਪਣੀ ਇਸ ਮਹਾਸਭਾ ਦੇ ਵਿੱਚ ਜੋੜਨ ਦੇ ਲਈ ਵੀ ਕੋਈ ਉਪਰਾਲੇ ਕਰ ਰਹੇ ਹੋ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਚੰਡੀਗੜ੍ਹ ਜਾਂ ਪੰਜਾਬ ਪੂਰਾ ਘੁੰਮਦੇ ਹੈਗੇ ਹੋ, ਨੌਰਥ ਦੇ ਵਿੱਚ ਰਹਿੰਦੇ ਹੈਗੇ ਹੋ, ਹੋਰ ਵੀ ਯੂਥ ਨੂੰ ਅਜਿਹੇ ਕਾਰਜ ਦੇ ਨਾਲ ਜੋੜਨ ਦੇ ਲਈ ਕਿਸ ਤਰੀਕੇ ਦੇ ਉਪਰਾਲੇ ਕਰ ਰਹੇ ਹੋ ਜਾਂ ਕੁਛ ਇਹੋ ਜਿਹਾ ਵਿਚਾਰ ਕਰ ਰਹੀ ਹੋਵੇ ਟੀਮ ਤੁਹਾਡਾ?
ਆਪਾਂ ਰੋਜ਼ ਹੀ ਹੁਣ ਅਖਬਾਰਾਂ 'ਚ ਪੜ੍ਹ ਰਹੇ ਹਾਂ, ਟੀ ਵੀ 'ਤੇ ਵੇਖ ਰਹੇ ਹਾਂ ਵੀ ਇਸ ਵੇਲੇ ਯੂਥ ਜਿਹੜਾ ਹੈ ਉਹ ਭਟਕ ਚੁੱਕਿਆ ਹੈ। ਭਟਕ ਇਸ ਲਈ ਗਿਆ ਕਿ ਨੌਕਰੀਆਂ ਦੇਣਾ ਜੋ ਕਿ ਸਰਕਾਰਾਂ ਦਾ ਕੰਮ ਹੁੰਦਾ ਹੈ, ਐਜੂਕੇਸ਼ਨ ਦੇਣਾ, ਬੇਸਿਕ ਕਮਿਊਨਿਟੀਜ਼ ਤੋਂ ਭਟਕਦੇ ਹੋਏ ਨਸ਼ੇ ਦੀ ਲਤ ਜਿਹੜੀ ਉਹਨਾਂ ਨੂੰ ਲੱਗ ਗਈ ਹੈ, ਇਹਨਾਂ ਸਾਰੀਆਂ ਕੁਰੀਤੀਆਂ ਤੋਂ ਉਹਨਾਂ ਨੂੰ ਦੂਰ ਰੱਖਣ ਲਈ ਸਭਾ ਦੇ ਵਿੱਚ ਜੋੜਿਆ ਜਾਊਗਾ। ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇਕਾਈਆਂ ਸਥਾਪਿਤ ਕੀਤੀਆਂ ਜਾਣਗੀਆਂ ਅਤੇ ਉਹਨਾਂ ਦੀਆਂ ਮੰਥਲੀ ਮੀਟਿੰਗਸ ਲੈਂਦੇ ਹੋਏ ਇਸੇ ਤਰ੍ਹਾਂ ਦੇ ਸਮਾਜਿਕ ਕਾਰਜਕ੍ਰਮ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹਦਾ ਆਗਾਜ਼ ਕਰਨ ਜਾ ਰਹੇ ਹਾਂ, ਤਾਂ ਕਿ ਜਿਹੜੇ ਵੀ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਪ੍ਰਤੀਨਿਧੀ ਰੱਖ ਸਕੀਏ, ਤਾਂ ਉਹ ਸਾਡੀ ਰਿਪਰੈਜ਼ੈਂਟੇਸ਼ਨ ਵੀ ਕਰਨ ਅਤੇ ਜਨ ਸਮਾਜ ਅਤੇ ਲੋਕ ਕਲਿਆਣ ਦੇ ਕੰਮ ਵੀ ਕਰਨ।
ਇਸ ਮੌਕੇ ਰਾਸ਼ਟਰੀ ਪੰਜਾਬੀ ਮਹਾਸਭਾ ਦੇ ਪ੍ਰਧਾਨ ਅਸ਼ੋਕ ਮਹਿਤਾ ਤੇ ਜਨਰਲ ਸਕੱਤਰ ਸੁਰਿੰਦਰ ਜੁਨੇਜਾ ਨੇ ਕਿਹਾ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬੀ ਮਹਾਸਭਾ ਦੇ ਲੁਧਿਆਣਾ ਅਤੇ ਜਲੰਧਰ ਵਿਖੇ ਹੋਣ ਵਾਲੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦੀ ਗੱਲ ਕਹੀ ਹੈ। ਇਸ ਦੌਰਾਨ ਮਹਾਸਭਾ ਦੇ ਅਹੁਦੇਦਾਰਾਂ ਨੇ ਇਹ ਵੀ ਕਿਹਾ ਕਿ ਸਿਆਸੀ ਆਗੂਆਂ ਨੂੰ ਕਸ਼ਮੀਰ ਦੇ ਜ਼ਮੀਨੀ ਹਾਲਾਤ ਜਾ ਕੇ ਜ਼ਰੂਰ ਵੇਖਣੇ ਚਾਹੀਦੇ ਨੇ।
ਦੇਖੀਏ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਆਦਰਨੀय ਬਾਊ vijay chopra ਜੀ ਦਾ, ਜਿਹੜੇ ਕਿ ਰਾਸ਼ਟਰੀ ਪੰਜਾਬੀ ਮਹਾਸਭਾ ਦੇ ਮੁੱਖ ਸੰਰਕਸ਼ਕ ਨੇ, ਕੱਲ੍ਹ ਉਹਨਾਂ ਦਾ ਜਨਮ ਦਿਨ ਸੀ। ਉਸ ਉਪਲਕਸ਼ ਸਾਡੇ ਪੰਜਾਬ ਸਟੇਟ ਦੇ ਪ੍ਰਧਾਨ ਸ਼੍ਰੀ ਮਨਿੰਦਰ ਸ਼ੇਖੋ ਜੀ ਨੇ ਔਰ ਸਭਾ ਨੇ ਫੈਸਲਾ ਕਰਿਆ ਕਿ ਉਹਨਾਂ ਦੇ ਜਨਮ ਦਿਨ ਤੇ ਅਸੀਂ ਦੋ ਟਰੱਕ ਰਾਸ਼ਨ ਦੇ ਦੇਣੇ ਨੇ। ਪੰਜਾਬ ਵੱਲੋਂ, ਪੰਜਾਬ ਇਕਾਈ ਵੱਲੋਂ ਇਹ ਦੋਨੋਂ ਟਰੱਕ ਦਿੱਤੇ ਗਏ। ਮਨਿੰਦਰ ਜੀ ਦੇ ਉਹਨਾਂ ਦੇ ਟੀਮ ਦਾ ਮੈਂ ਧੰਨਵਾਦ ਕਰਦਾ। ਰਾਸ਼ਟਰੀ ਪੰਜਾਬੀ ਮਹਾਸਭਾ, ਮੇਰੇ ਨਾਲ ਸੁਰਿੰਦਰ ਜੁਨੇਜਾ ਜੀ ਨੇ ਵੀ, ਸਾਡੇ ਜਨਰਲ ਸੈਕਟਰੀ ਅਮਨ ਜੀ ਨੇ, ਸਾਡੇ ਕੋਸ਼ਿਸ਼ ਹੈ ਪੂਰੇ ਪ੍ਰਦੇਸ਼, ਪੂਰੀ ਨਾਰਥ ਇੰਡੀਆ 'ਚ ਰਾਸ਼ਟਰੀ ਪੰਜਾਬੀ ਮਹਾਸਭਾ vijay chopra ਜੀ ਦੇ ਸਾਨਿਧਿ 'ਚ ਅੱਗੇ ਕੰਮ ਕਰ ਰਹੀ ਹੈ, ਸਮਾਜ ਲਈ ਕੰਮ ਕਰ ਰਹੀ ਹੈ। ਔਰ ਇਹਨਾਂ ਨੇ ਇੱਕ ਬਹੁਤ ਅੱਛਾ ਉਪਰਾਲਾ ਇਹ ਕੀਤਾ ਹੋਇਆ, ਜਿਹੜੇ ਲੋਕ ਉੱਥੇ ਜ਼ਰੂਰਤਮੰਦ ਨੇ jammu kashmir ਦੇ ਬਾਰਡਰ ਬੈਲਟ 'ਤੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਕੋਲ ਸ਼ਾਸਨ ਪ੍ਰਸ਼ਾਸਨ ਵਿੱਚ ਨਹੀਂ ਪਹੁੰਚ ਪਾ ਰਿਹਾ, ਉੱਥੇ ਪਹੁੰਚ ਕੇ ਅਸਲੀ ਜਿਹੜੇ ਹੱਕਦਾਰ ਨੇ, ਅੱਜ ਇਸ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਨੂੰ ਇਹ ਦੇ ਰਹੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਇਹ ਸੇਵਾ ਦਾ ਮੌਕਾ ਮਿਲਦਾ, ਇਹਨਾਂ ਦੀ ਪ੍ਰੇਰਣਾ ਨਾਲ ਮਿਲਦਾ। ਰਾਸ਼ਟਰੀ ਪੰਜਾਬੀ ਮਹਾਸਭਾ ਸਿਲਾਈ centre, beauty parlour, fashion designing, ਹੋਰ ਇਸ ਤਰ੍ਹਾਂ ਦੇ ਬੜੇ ਸਮਾਜਿਕ ਕੰਮ ਕਰਦੀ ਹੈ। ਵਜ਼ੀਫਾ ਵਿਤਰਨ 'ਚ ਬੱਚਿਆਂ ਨੂੰ ਪੰਦਰਾਂ ਪੰਦਰਾਂ ਸੌ ਬੱਚਿਆਂ ਨੂੰ ਸਕੂਲੀ ਬੈਗਸ ਵੀ ਰਾਸ਼ਟਰੀ ਪੰਜਾਬੀ ਮਹਾਸਭਾ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਦੇ ਰਹੀ ਹੈ। ਔਰ ਅੱਗੇ ਵੀ ਬਹੁਤ ਸਾਰੇ ਸਮਾਜਿਕ ਕੰਮ ਨੇ, ਚਾਹੇ ਬਲੱਡ ਡੋਨੇਸ਼ਨ ਹੈ, ਔਰ ਬੜੀਆਂ ਚੀਜ਼ਾਂ ਨੇ, ਆਈ ਆਪਰੇਸ਼ਨ ਕੈਂਪਸ ਨੇ, ਰਾਸ਼ਟਰੀ ਪੰਜਾਬੀ ਮਹਾਸਭਾ ਕੰਮ ਕਰ ਰਹੀ ਹੈ। ਔਰ ਸਾਡਾ ਬੜੀ ਅੱਛੀ ਟੀਮ ਜੁੜੀ ਹੋਈ ਹੈ, ਨੌਜਵਾਨ ਬੱਚੇ ਨੇ ਨਾਲ, ਬਹੁਤ ਉਤਸ਼ਾਹ ਕੰਮ ਕਰਨੇ ਦਾ। ਮੈਂ ਇਹਨਾਂ ਦੀ ਉਜਵਲ ਭਵਿੱਖ ਦੀ ਕਾਮਨਾ ਕਰਦਾ ਔਰ ਇਸੇ ਤਰ੍ਹਾਂ ਸਮਾਜ ਅੱਗੇ ਵੱਧ ਕੇ ਕੰਮ ਕਰਦੇ ਹਨ, ਸਭਾ ਦਾ, ਪਰਿਵਾਰ ਦਾ, ਸਮਾਜ ਦਾ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਕਿ ਜਿਹੜਾ ਮਾਨਵਤਾ ਦਾ ਇੱਕ ਸੰਦੇਸ਼ ਹੈ, ਇਨਸਾਨੀਅਤ ਦੇ ਨਾਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਇਹ ਇਹ ਬਾਊ ਜੀ ਦੀ ਪ੍ਰੇਰਣਾ ਨਾਲ ਅਸੀਂ ਇਸ ਲੋਕ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਬਾਊ ਜੀ ਦਾ ਆਸ਼ੀਰਵਾਦ ਬਣਾ ਰਹੇਗਾ, ਅੱਗੇ ਵੀ ਅਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਰਹਾਂਗੇ।
ਕਿ ਜਿਹੜੀ ਅੰਦਰ ਗੱਲਬਾਤ ਹੋਈ ਹੈ, ਉਹਦੇ 'ਚ ਬਹੁਤ ਅੱਛੀ ਗੱਲਬਾਤ ਹੋਈ ਹੈ। ਗਵਰਨਰ ਸਾਹਿਬ ਪਹਿਲੇ ਵੀ ਆਏ ਨੇ ਉੱਥੇ ਫੰਕਸ਼ਨ ਦੇ ਵਿੱਚ ਬਾਬੂ ਜੀ ਕੋਲ, ਹੁਣ ਵੀ ਉਹਨਾਂ ਨੇ ਹਾਮੀ ਭਰੀ ਹੈ ਦੋ ਫੰਕਸ਼ਨਾਂ ਦੀ, ਇੱਕ ਲੁਧਿਆਣੇ ਦੀ ਤੇ ਇੱਕ ਜਲੰਧਰ ਦੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਮੈਂ jammu kashmir ਵੀ ਇੱਕ ਵਾਰੀ ਜਾਣਾ ਚਾਹਾਂਗਾ। jammu kashmir ਜਾਣ ਬਹੁਤ ਅੱਛੀ ਗੱਲ ਹੈ, ਜਾ ਕੇ ਦੇਖਣ, ਪਰ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਜਿਸ ਵੇਲੇ ਸਿਕਿਉਰਿਟੀ ਦੇ ਨਾਲ ਜਾਓ ਨਹੀਂ ਪਤਾ ਚੱਲਦੀ। ਉਹ ਜਦ ਤੁਸੀਂ ਅੱਡੇ ਜਾਓ, ਬਿਲਕੁਲ ਇਕੱਲੇ ਜਾਓ, ਤਦ ਤੁਹਾਨੂੰ ਪਤਾ ਚੱਲਦਾ ਉੱਥੇ ਅਸਲੀਅਤ ਵਿੱਚ ਕੀ ਹਾਲਾਤ ਹੈ। ਜਿਹੜੇ ਸਾਥੀ ਉੱਥੇ ਗਏ ਨੇ ਉਹਨਾਂ ਨੇ ਦੇਖਿਆ ਹੈ ਕਿ ਜਦੋਂ ਫਸਲ ਪੱਕਣ ਲਈ ਤਿਆਰ ਹੋ ਜਾਂਦੀ ਹੈ, ਕੱਟਣ ਲਈ ਜਾਂਦੇ ਨੇ, ਉੱਤੋਂ ਦੀ ਗੋਲਾ ਆਉਂਦਾ, ਸਾਰੀ ਫਸਲ ਜਲ ਜਾਂਦੀ, ਉਹਨਾਂ ਕੋਲ ਕੁਛ ਨਹੀਂ ਹੁੰਦਾ। ਇਹ ਸਾਰੀਆਂ ਗੱਲਾਂ ਬਾਊ ਜੀ ਨੇ ਦਰਦ ਫੀਲ ਕੀਤਾ ਹੈ। ਇਸੇ ਕਰਕੇ ਬਾਊ ਜੀ ਨੇ ਇਹ ਜਿਹੜਾ ਹੈ ਸ਼ੁਰੂ ਕੀਤਾ ਉਪਰਾਲਾ ਕਿ ਵੀ ਜਾਣਾ ਹੈ ਉੱਥੇ ਤੋਂ ਲੋਕਾਂ ਨੂੰ ਦੇ ਕੇ ਆਉਣਾ ਹੈ ਤਾਂ ਕਿ ਗੜਬੜ ਨਾ ਹੋਏ। ਇਸ ਕਰਕੇ ਉਹ ਖੁਦ ਜਾ ਕੇ ਉੱਥੇ ਆਪਣੇ ਆਦਮੀਆਂ ਕੋਲੋਂ ਵੰਡਵਾਉਂਦੇ ਨੇ ਔਰ ਉਸ ਬੰਦੇ ਨੂੰ ਇਹ ਬੜੀ ਸੈਟਿਸਫੈਕਸ਼ਨ ਹੁੰਦੀ ਹੈ ਜਦੋਂ ਨਾਲ ਜਾਂਦਾ ਤੇ ਵੰਡਦਾ ਕਿ ਮੈਂ ਜਿਸ ਕੰਮ ਵਾਸਤੇ ਇੱਕ ਚੀਜ਼ ਦਿੱਤੀ ਹੈ ਉੱਥੇ ਸਹੀ ਜਗ੍ਹਾ ਤੇ ਸਹੀ ਬੰਦਿਆਂ ਕੋਲ ਸਹੀ ਟਾਈਮ ਤੇ ਪਹੁੰਚ ਰਹੀ ਹੈ। ਦੂਜਾ, ਉੱਥੇ ਜਿਹੜੇ ਮੈਡੀਕਲ ਕੈਂਪ ਲਗਾ ਰਹੇ ਨੇ ਬਾਊ ਜੀ, ਉਹ ਬੜਾ ਵੱਡਾ ਹੈ, ਕਿਉਂਕਿ ਉੱਥੇ ਕੋਈ ਡਾਕਟਰ ਨਹੀਂ ਜਾਣਾ ਚਾਹੁੰਦਾ, ਡਰਦੇ ਨੇ ਕਦ ਸ਼ੈਲਿੰਗ ਹੋ ਜਾਏ, ਨਹੀਂ ਪਤਾ ਚੱਲਦਾ ਕੌਣ ਮਰ ਜਾਏ, ਕੋਈ ਕੁਛ ਨਹੀਂ ਪਤਾ ਚੱਲਦਾ। ਬਾਊ ਜੀ ਨੇ ਬੜੇ ਹਿੰਮਤ ਦੇ ਕੰਮ ਕੀਤੇ ਨੇ, ਕਿਉਂਕਿ ਉਹਨਾਂ ਨੂੰ ਜਿਹੜੀ ਹਿੰਮਤ ਹੈ ਉਹ ਲਾਲਾ ਜਗਤ ਨਾਰਾਇਣ ਜੀ ਤੋਂ ਆਈ ਸੀ, ਜਿਹੜੇ ਇੰਨੇ ਹਿੰਮਤੀ ਹੋ ਕੇ ਇੰਨੀ ਵੱਡੀ ਉਹਨਾਂ ਨੇ ਲੜਾਈ ਲੜੀ। ਉਹਨਾਂ ਦੇ ਵੱਡੇ ਭਰਾ ਰਮੇਸ਼ ਜੀ ਕੋਲੋਂ ਆਈ, ਉਹਨਾਂ ਨੇ ਲੜੀ। ਹੁਣ ਜਿਹੜੇ ਬਾਊ ਜੀ ਕੰਮ ਦੱਸਦੇ ਨੇ, ਹੁਣ ਦੇਖੋ ਸਿਲਾਈ ਸੈਂਟਰ ਬੜੀ ਸੰਸਥਾਵਾਂ ਨੇ ਖੋਲ੍ਹੇ ਹੋਏ ਨੇ, ਪਰ ਜਿਹੜਾ ਬਾਊ ਜੀ ਖੁਲਵਾ ਰਹੇ ਨੇ ਉਹ ਬੜਾ ਡਿਫਰੈਂਟ ਹੈ। ਉਹਦੇ 'ਚ ਕੀ ਕਿ ਉਹਨਾਂ ਦੇ ਸੈਲਫ ਹੈਲਪ ਗਰੁੱਪ ਬਣਾਏ ਜਾ ਰਹੇ ਨੇ ਲੜਕੀਆਂ ਦੇ। ਸੈਲਫ ਹੈਲਪ ਗਰੁੱਪ ਆ ਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਨਬਾਰਡ ਦੇ ਨਾਲ ਮਿਲ ਕੇ ਅਸੀਂ ਲੋਨ ਵੀ ਕਰਾ ਰਹੇ ਹਾਂ ਔਰ ਬਾਕੀ ਵੀ, ਤਾਂ ਕਿ ਉਹ ਆਪਣੇ ਖੁਦ ਦੇ ਬਿਜ਼ਨਸ ਕਰ ਸਕਣ, ਆਪਣੀ ਰੋਜ਼ੀ ਰੋਟੀ ਕਮਾ ਸਕਣ। ਬਾਊ ਜੀ ਦਾ ਮੰਨਣਾ ਇਹ ਹੈ ਕਿ ਜਿਹੜਾ ਲੇਡੀ ਖੁਦ ਕਮਾ ਕੇ ਲਿਆਏਗੀ ਘਰ ਵਿੱਚ, ਉਹਦੀ ਇੱਜ਼ਤ ਵੀ ਹੋਏਗੀ ਔਰ ਪਰਿਵਾਰ ਵੀ ਖੁਸ਼ਹਾਲ ਹੋਏਗਾ।
ਦੱਸ ਦਈਏ ਕਿ ਪਿਛਲੇ ਛੱਬੀ ਸਾਲਾਂ ਤੋਂ padam shree ਸ਼੍ਰੀ ਵਿਜੇ ਕੁਮਾਰ ਚੋਪੜਾ ਦੀ ਦੇਖ-ਰੇਖ ਹੇਠ ਸਰਹੱਦੀ ਖੇਤਰ ਦੇ ਵਿੱਚ ਪ੍ਰਭਾਵਿਤ ਲੋਕਾਂ ਦੀ ਸਿਹਤ ਸਿੱਖਿਆ ਸੰਬੰਧੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ, ਜੋ ਆਏ ਦਿਨ ਬਾਰਡਰ ਪਾਰ ਤੋਂ ਖਤਰਿਆਂ ਦਾ ਸਾਹਮਣਾ ਕਰਦੇ ਆ ਰਹੇ ਨੇ ਤੇ ਭਾਰਤੀ ਫੌਜ ਨੂੰ ਅਹਿਮ ਜਾਣਕਾਰੀ ਦੇਣ ਦੇ ਲਈ ਆਪਣੇ ਸਰਹੱਦੀ ਪਿੰਡਾਂ ਦੇ ਵਿੱਚ ਡਟੇ ਹੋਏ ਨੇ। ਚੰਡੀਗੜ੍ਹ ਤੋਂ ਵਰੁਣ ਭੱਟ ਦੀ ਰਿਪੋਰਟ।